ਇੱਕ ਔਰਤ ਦੇ ਗਲ ਲਾ ਕੇ ਉਹ, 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 ਬਹੁਤ ਮੈਨੂੰ ਨੂੰ, ਉਹ, ਉਹ, ਉਹ। ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਾਕਾਮ ਆ, ਜੇ ਤੂੰ ਐਡਾ ਨਿਹੱਥਾ ਵਾ ਤੇ ਦੇ ਅਸਤੀਫਾ, ਪਾਸੇ ਜਾ। ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ, ਯੋਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ? ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਕਿ ਪੈਗ ਇੱਕ ਹੋਰ ਦਿਓ ਮੈਨੂੰ, ਰੋਣਾ ਬੜਾ ਆ ਰਿਹਾ ਵਾ। ਉਹ ਪਖੰਡ ਕੀਤਾ ਉਹਨੇ। ਇਹ ਹੈਲੀਕਾਪਟਰ ਮੇਰਾ ਥੋੜੋ ਹੈ, ਇਹ ਤਾਂ ਤੁਹਾਡਾ ਹੀ ਹੈ। ਰੱਜਿਆ ਸੀ ਉਦੋਂ ਮੈਂ।
ਅਸੀਂ ਬੜੇ ਗਰੀਬ ਹਾਂ, ਹਰ ਸਾਲ ਲੁੜ੍ਹ ਜਾਈਦਾ, ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ। ਤੇ ਅਸੀਂ ਨਾ ਬੜੇ ਦੁਖੀ ਆ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ।
ਸਾਰਾ ਕੁਝ ਠੀਕ ਹੋ ਜਾਊ।
ਹਾਂਜੀ।
ਬਸ ਆ ਕੁਦਰਤੀ ਮਾਰ ਹੈ।
ਹਾਂਜੀ।
ਚੱਲੀ ਆਪਾਂ।
ਹਾਂਜੀ।
ਬਸ ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਬਸ ਤਰੀਕੇ ਤੋਂ ਲੈ ਕੇ ਬੰਨ ਬਚ ਜਾਵੇ ਨਾ ਤੇ ਅਸੀਂ ਸਾਰੇ ਬਚ ਸਕਨੇ।
ਉਹ ਕਰ।